ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਠੀਕ ਹੀ ਚਾਹੀਦਾ ਭਾਈ, ਹਾਲਾਤ ਤਾਂ ਸਭ ਦੇ ਠੀਕ ਹੋਣੇ ਚਾਹੀਦੇ ਆ, ਪਰ ਅੱਜ ਕੱਲ੍ਹ ਹਾਲਾਤ ਕੁਛ ਠੀਕ ਨਜ਼ਰ ਨਹੀਂ ਆਉਂਦੇ। ਵੈਸੇ ਇੱਕ ਗੱਲ ਤੇ ਹੈਗੀ ਆ ਵੀ ਸਾਡੇ ਪੰਜਾਬੀ ਵਿਚਾਰੇ ਕੁਛ ਸੋਚਦੇ ਆ ਤੇ ਬਣਦਾ ਕੁਛ ਜਾਂਦਾ, ਕਿਉਂਕਿ ਬਾਹਰ ਜਾਣ ਨੂੰ ਫਿਰਦੇ ਪਏ ਆ। ਕਈ ਤਰ੍ਹਾਂ ਦੇ ਟਰੰਪ ਸਾਹਿਬ ਨੇ ਉੱਤੇ ਉਹਨਾਂ ਦੀ ਰਿਸਟ੍ਰਿਕਸ਼ਨ ਲਾਤੀਆਂ, ਕਈ ਦੇਸ਼ ਜਿਹੜੇ ਆ ਉਹ ਹੁਣ ਅਲਾਉ ਨਹੀਂ ਕਰਦੇ ਪਏ। ਤੇ ਹੁਣ ਗੱਲ ਇਹ ਆ ਬਈ ਉੱਤੋਂ ਵਰਲਡ ਵਾਰ ਲੱਗਦੀ ਜਾਂਦੀ ਹੈ। ਵੱਖ-ਵੱਖ ਪੱਤਰਕਾਰਾਂ ਨੇ, ਵੱਖ-ਵੱਖ ਚੈਨਲਾਂ ਨੇ ਆਪਣੀ TRP ਬਣਾਉਣ ਨੂੰ ਵੱਡੇ ਮਸਾਲੇਦਾਰ ਖਬਰਾਂ ਵੀ ਦੇ ਰਹੇ ਆ, ਤੇ ਜਿਹੜੇ ਯੂਟਿਊਬਰ ਆ, ਵੱਡੇ ਵੱਡੇ ਲੋਕ ਕਿੱਥੋਂ ਨਾ ਕਿੱਥੋਂ ਮੈਟਰ ਸਰਚ ਕਰਕੇ ਹਰ ਕੋਈ ਬੰਦਾ, ਜਿਵੇਂ ਮੈਂ ਬੋਲ ਰਹੀ ਹਾਂ, ਇਵੇਂ ਹੀ ਕਰੀ ਜਾ ਰਹੇ ਆ, ਕਿਉਂਕਿ ਕੋਈ ਵੀ ਕਿਸੇ ਨੂੰ ਲਿਹਾਜ਼ ਨਹੀਂ ਕਰਦਾ। ਹਰ ਕੋਈ ਬੰਦਾ ਆਪਣੇ ਬਾਰੇ ਸੋਚਦਾ। ਉਹ ਕਹਿੰਦਾ ਵੀ ਮੈਂ ਖਬਰ ਲਾ ਲਾਂ, ਮੇਰੀ TRP ਵੱਧ ਜੇ। ਕਿਸੇ ਦੀਆਂ ਫੀਲਿੰਗ ਕੀ ਹੈ, ਜਿੱਥੇ ਲੜਾਈ ਲੱਗਣ ਲੱਗੀ ਹੈ, ਜਿੱਥੇ ਲੜਾਈ ਲੱਗਣ ਦਾ ਹਾਲਾਤ ਬਣ ਰਹੇ ਆ, ਉੱਥੋਂ ਬਾਰੇ ਕੋਈ ਨਹੀਂ ਸੋਚ ਰਿਹਾ, ਕਿਉਂਕਿ ਇਹ ਅਸੀਂ ਭੁਗਤੀ ਹੈ। ਐਸੇ ਮਈ ਦੇ ਜਿਹੜੇ ਪਿਛਲੇ ਸਾਲ ਮਈ ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦੀ ਖੜਕੀ, ਚਾਹੇ ਲੜਾਈ 3 ਦਿਨ ਦੀ ਸੀ, ਪਰ ਤੁਸੀਂ ਮੰਨਣਾ ਨਹੀਂ ਆ, ਮੌਕ ਡਰਿਲ, ਹਨੇਰਾ ਜੀ, ਅੱਜ ਸਾਇਰਨ ਹੋਣਾ, ਸਾਰੇ ਸਾਇਰਨ ਤੋਂ ਹੀ ਡਰ ਗਏ। ਕਹਿੰਦੇ ਭਾਈ ਕਿਹੜਾ ਸਾਇਰਨ ਹੋਣਾ, ਕੀ ਬਣਨਾ, ਤੇ ਉਹ ਤੋਂ ਵੀ ਡਰ ਗਏ ਸਾਰੇ। ਜਦੋਂ ਸਾਇਰਨ ਵੱਜਿਆ ਤੇ ਉਹ ਤੋਂ ਬਾਅਦ ਲਾਈਟ ਆਫ ਹੋਈ, ਫਿਰ ਰਾਤ ਨੂੰ ਕੀਤਾ, ਲਾਈਟ ਆਫ ਹੋ ਗਈ, ਤੇ ਹਨੇਰੇ ਘਨੇਰੇ ਦੇ ਵਿੱਚ ਬੜਾ ਮੁਸ਼ਕਿਲ ਦੇ ਹਾਲਾਤ ਬਣੇ। ਇਹ ਸੀ ਫੀਲਿੰਗ, ਤੇ ਸਾਰੇ ਡਰ ਗਏ ਵੀ ਜਦੋਂ ਸਾਡੇ ਜਲੰਧਰ 'ਤੇ ਤਾਂ ਇੰਨੇ ਕੁ ਹਮਲੇ ਹੋਏ, ਉਹ ਆਦਮਪੁਰ ਦੇਸ ਉਹ ਲੱਗਾ ਹੋਇਆ ਸੀ ਜਿਹੜਾ, ਤੇ ਭਾਈ ਰਿਟੈਲੀਏਟ ਤਾਂ ਕਰੀ ਜਾਂਦੇ ਸੀਗੇ, ਡਰੋਨ ਆ ਗਿਆ, ਮਿਜ਼ਾਈਲ ਆ ਗਈ, ਸਾਰਾ ਜਲੰਧਰ ਡਰਿਆ ਪਿਆ। ਇੱਕ ਕਿਸੇ ਨੇ ਕੂੜੇ ਨੂੰ ਅੱਗ ਲਾਤੀ, ਲੋਕਾਂ ਨੇ ਰੌਲਾ ਪਾ ਲਿਆ, ਕਹਿੰਦੇ ਇੱਥੇ ਮਿਜ਼ਾਈਲ ਡਿੱਗੀ ਆ। ਪੁਲਿਸ ਭੱਜਦੀ ਆਈ ਬਾਅਦ 'ਚੋਂ, ਸਾਰਿਆਂ ਨੂੰ ਗਾਲਾਂ ਹੀ ਬੜੀਆਂ ਪਈਆਂ ਲੋਕਾਂ ਨੂੰ ਕਿ ਕੀ ਬਕਵਾਸ ਕਰਦੇ ਹੋ। ਬਾਅਦ 'ਚੋਂ ਦੇਖਿਆ, ਉਹ ਥੋੜ੍ਹੀ ਕੁ ਦੇਰ ਬਾਅਦ ਉਹ ਰਿਟੈਲੀਏਟ ਹੋ ਗਿਆ। ਉਦੋਂ ਤਾਂ ਸੱਚ ਗੱਲ ਸੀ ਖੇਤਾਂ ਵਿੱਚ, ਤੇ ਸਾਰੇ ਕੰਬ ਗਏ, ਪੂਰਾ ਜਲੰਧਰ ਕੰਬ ਗਿਆ ਕਿ ਆਹ ਕੀ ਹੋ ਗਿਆ। ਮਤਲਬ ਇੱਕ ਐਕਸਪੀਰੀਅੰਸ ਸੀ, ਹੈ ਨਾ, ਜਿਹੜਾ ਬਹੁਤ ਬੈਡ ਸੀਗਾ ਸਾਰਿਆਂ ਨੂੰ। ਉਹ ਸ਼ਾਮ ਨੂੰ ਚਲੋ ਸੀਜ਼ ਫਾਇਰ ਹੋ ਗਿਆ, ਨਹੀਂ ਤੇ ਆਪਾਂ ਸੋਚੀ ਜਾਂਦੇ ਸੀ ਅੱਜ ਦੀ ਰਾਤ ਸੌਣਾ ਕਿੱਦਾਂ, ਹਮਲਾ ਹੋ ਜਾਣਾ। ਤੇ ਮੇਰੀ ਲੱਤ ਪਲੇਟ ਪਈ, ਮੈਂ ਕਿਹਾ ਵੀ ਭਾਈ ਬੰਕਰ 'ਚ ਵੀ ਮੇਰੇ ਤੋਂ ਨਹੀਂ ਬਹਿ ਹੋਣਾ, ਮੈਂ ਕਿੱਥੇ ਜਾਊਂਗੀ, ਹੈਂ। ਤੇ ਉਹ ਜਿਹੜਾ ਡਰਾਵਣਾ ਸੀਨ ਸੀ ਮਸਾਂ ਹੀ ਹਟਿਆ। ਤੇ ਹੁਣ ਵਿਚਾਰੇ ਇਰਾਨ ਦੇ ਲੋਕ, ਕਿਸੇ ਵੀ ਕੰਟਰੀ ਦੇ, ਕਿਤੇ ਵੀ ਗ੍ਰੀਨਲੈਂਡ, ਕਿਤੇ ਵੀ ਕੋਈ ਵੀ ਦੁਨੀਆ ਦਾ ਦੇਸ਼ ਹੈ, ਜਿਹੜੇ ਲੜਾਈਆਂ ਕਰਦੇ ਆ ਨਾ, ਅਸੀਂ ਤਾਂ 3 ਦਿਨ ਐਕਸਪੀਰੀਅੰਸ ਲਿਆ ਸੀਗਾ। ਚਲੋ ਪਹਿਲਾਂ ਲੜਾਈਆਂ ਹੋਈਆਂ, ਸਾਨੂੰ ਪਤਾ ਨਹੀਂ ਹੈ ਨਾ ਵੀ ਅਤੇ ਨਾਲੇ ਪਹਿਲੀਆਂ ਲੜਾਈਆਂ ਕਾਰਗਿਲ ਵਗੈਰਾ ਦੀਆਂ ਵੀ ਬਾਰਡਰਾਂ 'ਤੇ ਹੋਈਆਂ ਸੀ ਕਿ ਲੋਕਾਂ ਨੂੰ ਆਮ ਤੌਰ 'ਤੇ ਇੰਨਾ ਨਹੀਂ, ਖਬਰਾਂ 'ਚ ਹੀ ਦੇਖਦੇ ਸੀ। ਪਰ ਇਹ ਜਿਹੜਾ ਐਕਸਪੀਰੀਅੰਸ ਕੀਤਾ, ਇਹ ਤਾਂ ਇੱਕ ਨਵਾਂ ਅਤੇ ਵੱਖਰਾ ਸੀਗਾ ਵੀ ਇੱਦਾਂ ਬੱਤੀਆਂ ਵੀ ਬੰਦ ਭਾਈ ਇੱਦਾਂ ਕਰੋਗੇ ਅਤੇ ਇੱਦਾਂ ਕਰੋਗੇ। ਅਸੀਂ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਐਕਸਪੀਰੀਅੰਸ ਕੀਤਾ, ਪੁੱਛੋ ਹੀ ਨਾ। ਅੱਜ ਸਾਡੀ ਪੂਰੀ ਹਮਦਰਦੀ ਦਿਲੋਂ ਉਹਨਾਂ ਲੋਕਾਂ ਨਾਲ ਹੈ ਨਾ, ਜਿਹੜੇ ਲੋਕ ਵਿਚਾਰੇ ਉਹਨਾਂ ਦੇਸ਼ਾਂ 'ਚ ਰਹਿੰਦੇ ਆ ਜਿੱਥੇ ਜੰਗ ਦਾ ਖਤਰਾ ਲਟਕਦਾ ਪਿਆ, ਅਤੇ ਉਹ ਤਾਂ ਵਿਚਾਰੇ ਘਬਰਾਏ ਸਾਡੇ ਵਾਂਗੂ, ਹੈ ਨਾ, ਕਦੀ ਬੱਤੀ ਬੰਦ ਅਤੇ ਕਦੀ ਕੁਛ ਬੰਦ ਅਤੇ ਕਦੀ ਰੋਟੀ ਖਾਣ ਤੋਂ ਬੈਠੇ ਆ ਅਤੇ ਕਦੀ ਪਾਣੀ ਪੀਣ ਤੋਂ ਬੈਠੇ ਆ, ਅਤੇ ਬਾਹਰ ਕਿਤੇ ਜਾਣਾ ਨਹੀਂ ਆ, ਸਕੂਲਾਂ 'ਚ ਛੁੱਟੀਆਂ, ਬੱਚੇ ਘਰ, ਖਬਰਾਂ ਵੀ ਕੀ ਸੁਣਨੀਆਂ, ਹੈ ਨਾ। ਅਤੇ ਫਿਰ ਪੁੱਛੋ ਨਾ, ਬੁਰੇ ਹਾਲ। ਅਤੇ ਇੱਦਾਂ ਦੇ ਹਾਲਾਤ ਕਿਤੇ ਨਾ ਬਣਾਵੇ। ਇਹ ਤਾਂ ਉਹ ਹੈ ਨਾ ਵੀ ਚਿੜੀਆਂ ਦਾ ਮਰਨ ਗਵਾਰਾਂ ਦਾ ਹਾਸਾ। ਡਰਿੱਲ ਫਿਰ ਦੇਖੋ, ਅੱਜ ਕੱਲ੍ਹ, ਪਹਿਲਾਂ ਹੁੰਦੀ ਸੀ ਬਾਰਡਰਾਂ 'ਤੇ ਲੜਾਈ, ਹੈ ਨਾ, ਅਸੀਂ 3 ਦਿਨ ਦੇਖੀ, ਸਾਨੂੰ ਪਤਾ। ਜਿਨ੍ਹਾਂ ਨੇ ਐਕਸਪੀਰੀਅੰਸ ਨਹੀਂ ਨਾ ਕੀਤਾ, ਉਹ ਕਹਿੰਦੇ ਲੜਾਈ ਲੱਗੀ, ਵਰਲਡ ਵਾਰ ਲੱਗੀ, ਫਲਾਣਾ ਹੋ ਗਿਆ ਉੱਥੇ, ਈਰਾਨ 'ਤੇ ਆਹ ਹੋ ਗਿਆ, ਉਹ ਹੋ ਗਿਆ। ਕਿਉਂਕਿ ਇੰਡੀਆ ਅਤੇ ਪਾਕਿਸਤਾਨ ਦੇ ਲੋਕ ਜਾਣਦੇ ਹੋਣੇ ਆ ਵੀ ਇਸ ਲੜਾਈ ਦਾ ਨਤੀਜਾ ਕੀ ਹੋਇਆ ਸੀਗਾ। ਅਤੇ 3 ਦਿਨਾਂ ਦੇ ਵਿੱਚ ਸਾਰਿਆਂ ਦੀ ਟਾਈਮ ਬੋਲ ਗਈ, ਸਾਰੇ ਕਹਿੰਦੇ ਛੱਡੋ ਪਰਾਂ, ਲੜਨਾ ਹੀ ਨਹੀਂ। ਹੁਣ ਤਾਂ ਕੋਈ ਵੀ ਲੜਨਾ ਨਹੀਂ ਚਾਹੁੰਦਾ। ਹੋਇਆ ਕੀ, ਮੌਕ ਡਰਿਲ। ਮੈਂ ਤਾਂ ਰਾਤ ਨੂੰ ਭਾਈ ਅਸੀਂ ਰੋਟੀ ਖਾਣ ਵਾਲੀ ਸੀ, ਕਹਿੰਦੇ ਪਠਾਨਕੋਟ 'ਤੇ ਹਮਲਾ ਹੋ ਗਿਆ। ਅਤੇ ਮੈਂ ਤਾਂ ਖਾਣਾ ਲੇਟ ਹੀ ਖਾਂਦੀ ਹਾਂ, ਤੁਹਾਨੂੰ ਪਤਾ ਮੈਂ ਰੀਲਾਂ ਰੂਲਾਂ ਵੀ ਬਣਾਉਣੀਆਂ ਹੁੰਦੀਆਂ। ਅਤੇ ਮੈਂ ਕੀ ਕੀਤਾ, ਸਕੂਲੋਂ ਆਈ ਸੀ, ਮੈਂ ਖਾਣਾ ਖਾਣਾ ਸੀ, ਉੱਤੋਂ ਲਾਈਟ ਬੰਦ। ਇਨਵਰਟਰ ਹੈਗਾ ਸੀ, ਫਟਾਫਟ ਉਹਦੀਆਂ ਲਾਈਟਾਂ ਬੰਦ ਕਰ ਦਿਓ, ਲੋਕਾਂ ਨੂੰ ਇਹ ਹੁੰਦਾ ਵੀ ਹਮਲਾ ਹੋਣ ਦੇ ਖਤਰਾ। ਮੈਂ ਭਾਈ ਲਾਈਟਾਂ ਲੂਟਾਂ ਬੰਦ ਕਰਕੇ ਅਤੇ ਭਾਈ ਰੋਟੀ ਆਪਾਂ ਖਾਣ ਲੱਗੇ। ਮੈਂ ਕਿਹਾ ਹੁਣ ਰੋਟੀ ਕਿੱਦਾਂ ਖਾਵਾਂ, ਮੈਨੂੰ ਤਾਂ ਭੁੱਖ ਬੜੀ ਲੱਗੀ ਆ। ਫਿਰ ਮੈਂ ਨਾ ਮੋਬਾਈਲ ਦੀ ਲਾਈਟਾਂ, ਫਿਰ ਮੈਂ ਕਿਹਾ ਦਫਾ ਕਰੋ, ਜਿਹੜੀ ਹੋਊਗੀ ਦੇਖੀ ਜਾਊਗੀ। ਮੈਂ ਨਾ ਰਸੋਈ ਦੀ ਲਾਈਟ ਔਨ ਕਰਾਂ, ਕਦੀ ਮੋਬਾਈਲ ਦੀ, ਮੈਂ ਕਿਹਾ ਮੋਬਾਈਲ ਦੀ ਲਾਈਟ ਵੀ ਹੈ ਅਤੇ ਗੈਸ ਚਲਾਈ ਆ ਉਹਦੀ ਵੀ ਲਾਈਟ ਹੈ। ਬੜੀ ਨਾ ਕਾਹਲੀ ਕਾਹਲੀ ਦੇ ਵਿੱਚ ਦੋ ਰੋਟੀਆਂ ਬਣਾਈਆਂ, ਕੱਚੀਆਂ ਪੱਕੀਆਂ, ਹਨੇਰੇ 'ਚ ਹੀ ਬਹਿ ਕੇ ਖਾਈ ਜਾਵਾਂ। ਅਤੇ ਫਿਰ ਮੈਂ ਕਿਹਾ, ਕੱਲ੍ਹ ਮੇਰੀ ਭੈਣ ਕਹਿੰਦੀ ਕਿ ਤੂੰ ਉਹੀ ਰੋਟੀ ਜਲਦੀ ਖਾ ਲਿਆ ਕਰ। ਫਿਰ ਭਈ ਫਟਾਫਟ ਸਾਰੇ ਜਣੇ ਰੋਟੀਆਂ ਖਾ ਲੈਂਦੇ। ਇਹ ਹਾਲ ਸੀਗਾ, ਰੋਟੀ ਖਾ ਲਓ, ਲਾਈਟ ਬੰਦ ਕਰ ਦੇਣੀ ਹੈ, ਇਨਵਰਟਰ ਦੀ ਲਾਈਟ ਔਨ ਨਹੀਂ ਕਰਨੀ, ਬਣੂਗਾ ਕੀ? ਗਰਮੀ ਸੀਗੀ, ਆਪਾਂ ਪੱਖਾ ਚਲਾਇਆ। ਇੱਕ ਸਟੂਡੈਂਟ ਆਇਆ ਮੇਰਾ, ਦਿਨ ਨੂੰ ਤਾਂ ਚਲੋ ਕੁਛ ਨਹੀਂ ਸੀ, ਉਹ ਕਹਿੰਦਾ ਮੈਡਮ ਜੀ, ਉਹ ਪੱਖੇ ਦੇ ਕਾਰਨ ਨਾ ਉੱਪਰ ਨਾ ਲਾਈਟਾਂ ਆਉਂਦੀਆਂ। ਮੈਂ ਕਿਹਾ ਕਿੱਧਰ ਆਉਂਦੀਆਂ ਵੇ? ਕਹਿੰਦਾ ਨਹੀਂ ਜੀ, ਉਹ ਡਰੋਨ ਨਾਲ ਇਹ ਸਭ ਕੁਛ ਦਿਖਦਾ ਹੁੰਦਾ। ਮੈਂ ਕਿਹਾ ਹਾਏ ਹਾਏ, ਇਹ ਵੀ ਸਿਆਪਾ, ਹੁਣ ਗਰਮੀ 'ਚ ਬੈਠੀਏ। ਪੁੱਛੋ ਨਾ ਜਿਹੜੇ ਹਾਲਤ ਹੋਏ ਨਾ, ਸਾਰੇ ਜਣੇ ਸ਼ਸ਼ੋ ਪੰਜ 'ਚ ਪਏ ਹੋਏ।